ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਂਦ ਵਿੱਚ ਆਇਆ ਤੇ ਪੰਜਾਬ ਦੇ ਵਿੱਚ ਵਾਰਸ ਪੰਜਾਬ ਜਥੇਬੰਦੀ ਦੇ ਨਾਮ ਦੇ ਨਾਲ ਦੁਨੀਆ ਇਕੱਤਰ ਹੋਈ ਔਰ ਮੋਢੇ ਨਾਲ ਮੋਢਾ ਲਾ ਕੇ ਦੁਨੀਆ ਤਤਪਰ ਆਈ ਤੇ ਨਾਲ ਤੁਰੀ ਤੇ ਨਾਲ ਸੰਘਰਸ਼ ਵਿੱਢਿਆ। ਉਹਦਾ ਨਿਸ਼ਾਨਾ ਇਹ ਸੀ, ਜਦੋਂ ਆਪਾਂ ਵਾਰਸ ਪੰਜਾਬ ਜਥੇਬੰਦੀ ਨੂੰ ਵਾਚਦੇ ਹਾਂ, ਸੁਣਦੇ ਹਾਂ, ਉਹਦਾ ਨਿਸ਼ਾਨਾ ਇਹ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਤੇ ਪੰਜਾਬ ਦੀ ਜਵਾਨੀ ਨੂੰ ਗੁਰੂ ਦੇ ਲੜ ਲਾਉਣਾ ਤੇ ਆਪਣਾ ਇੱਕ ਵੱਖਰਾ ਘਰ ਬਣਾਉਣਾ। ਉਹਨਾਂ ਦਿਨਾਂ ਦੇ ਵਿੱਚ ਮੈਂ ਇਹ ਗੱਲ ਕਹੀ ਵੀ ਨਿਹੰਗ ਸਿੰਘ ਖਾਲਿਸਤਾਨ ਦੇ ਹੱਕ ਵਿੱਚ ਨਹੀਂ ਆ ਤੇ ਨਾ ਖਾਲਿਸਤਾਨ ਦੇ ਸਮਰਥਕ ਆ, ਨਾ ਅੱਜ, ਨਾ ਉਦੋਂ ਤੇ ਨਾ ਬਾਅਦ ਵਿੱਚ, ਕਿਉਂਕਿ ਸਾਡੇ ਬਾਬੇ ਨਾਨਕ ਨੇ ਸਾਨੂੰ ਆਖਿਆ ਉਹਦੇ ਅਸਤਲੋਂ ਰਾਜ, ਭਾਵ ਦੁਨੀਆ ਦਾ ਰਾਜ, ਵੀ ਜੇ ਸਾਡੀ ਝੋਲੀ ਦੇ ਵਿੱਚ ਦੁਨੀਆ ਦਾ ਰਾਜ ਆ, ਅਸੀਂ ਦੁਨੀਆ ਦੇ ਸਮਰਾਟ ਆ, ਤੇ ਸਾਨੂੰ ਸਾਨੂੰ ਇੱਕ ਛੋਟਾ ਸਥਾਨ ਲੈ ਕੇ ਕੋਈ ਖੁਸ਼ੀ ਹਾਸਲ ਨਹੀਂ ਹੋਣੀ। ਬਹੁਤ ਸਾਰੇ ਲੋਕਾਂ ਨੇ ਮੈਨੂੰ ਵਿਰੋਧ ਕੀਤਾ ਮੇਰਾ ਤੇ ਬਹੁਤ ਸਾਰੇ ਲੋਕਾਂ ਨੇ ਮੈਨੂੰ ਇਹ ਕਿਹਾ ਵੀ ਇਹ ਬੰਦਾ ਸਰਕਾਰੀ ਹੈ, ਇਸ ਕਰਕੇ ਇਹ ਬੰਦਾ ਖਾਲਿਸਤਾਨ ਦਾ ਵਿਰੋਧ ਕਰਦਾ। ਮੈਂ ਚੁੱਪ ਕਰ ਗਿਆ ਉਹਨਾਂ ਦਿਨਾਂ ਦੇ ਵਿੱਚ ਤੇ ਬਹੁਤ ਸਾਰਿਆਂ ਨੇ ਚੰਗਾ ਮਾੜਾ ਵੀ ਕਿਹਾ, ਮੈਂ ਉਹਨਾਂ ਦਾ ਵੀ ਪਰਵਾਹ ਨਹੀਂ ਕੀਤੀ। ਮੈਂ ਉਹਨਾਂ ਨੂੰ ਕਿਹਾ ਵੀ ਇੱਕ ਦਿਨ ਸਮਾਂ ਆਊਗਾ ਤੇ ਸਮਾਂ ਆਪਣੀ ਚਾਲੇ ਚੱਲਦਾ ਰਿਹਾ। ਮੈਂ ਕਿਹਾ ਸਮਾਂ ਜਵਾਬ ਦਊਗਾ, ਮੈਨੂੰ ਜਵਾਬ ਦੇਣ ਦੀ ਲੋੜ ਨਹੀਂ ਪਊਗੀ। ਸੋ ਅੱਜ ਉਹ ਸਮਾਂ ਆ ਗਿਆ ਕਿ ਮੈਂ ਤੁਹਾਡੇ ਇਕੱਲੇ ਇਕੱਲੇ ਨੂੰ ਜਵਾਬ ਦੇ ਸਕਾਂ। ਪਹਿਲ ਦੇ ਆਧਾਰ ਤੇ ਮੈਂ ਗੱਲ ਕਹੀ ਸੀ ਵੀ ਆਪਾਂ ਕਹਿੰਦੇ ਜ਼ਰੂਰ ਆ ਵੀ ਸੈਂਟਰ ਨਾਲ ਮੱਥਾ ਲਾਉਣਾ, ਤੇ ਸੈਂਟਰ ਨਾਲ ਮੱਥਾ ਆਪਾਂ ਕਿਹੜੀ ਚੀਜ਼ ਨਾਲ ਲਾਉਣਾ? ਸ਼ਬਦਾਂ ਦੀ ਜੰਗ ਨਾਲ ਲਾਉਣਾ ਕਿ ਜਾਂ ਆਪਾਂ ਸ਼ਸਤਰਾਂ ਦੇ ਨਾਲ ਲਾਉਣਾ? ਆਪਾਂ ਨੂੰ ਇਹ ਚੀਜ਼ ਦਾ ਪਤਾ ਤੇ ਹੋਣਾ ਚਾਹੀਦਾ ਨਾ ਵੀ ਆਪਾਂ ਕਿਹੜੀ ਚੀਜ਼ ਦੇ ਨਾਲ ਨਿਸ਼ਾਨਾ ਲਾਉਣਾ ਹੈ, ਕਿਹੜਾ ਮਕਸਦ ਸੀ ਸਾਡਾ। ਇਹ ਗੱਲਾਂ ਮੈਂ ਕੀਤੀਆਂ ਤੇ ਮੈਨੂੰ ਉਸ ਟਾਈਮ ਵਿਰੋਧੀ ਗਿਣਿਆ ਗਿਆ, ਵਿਰੋਧੀ ਧਿਰ ਵਿੱਚ ਪਾ ਦਿੱਤਾ ਗਿਆ। ਮੈਂ ਤਾਂ ਵੀ ਪਰਵਾਹ ਨਹੀਂ ਕੀਤੀ। ਮੈਂ ਜੋ ਕਹਿਣਾ ਸੀ ਉਹ ਮੈਂ ਕਹੀ ਗਿਆ, ਜਿਹੜੀਆਂ ਗੱਲਾਂ ਮੈਂ ਸੁਣਨੀਆਂ ਉਹ ਮੈਂ ਸੁਣੀ ਗਿਆ, ਜਿਹੜੀਆਂ ਗੱਲਾਂ ਮੈਂ ਨਹੀਂ ਚੰਗੀਆਂ ਲੱਗੀਆਂ ਮੈਨੂੰ, ਮੈਂ ਉਹਨਾਂ ਦਾ ਵਿਰੋਧ ਵੀ ਕੀਤਾ। ਤੇ ਨਾਲ ਮੈਂ ਇਹ ਵੀ ਕਿਹਾ, ਮੈਂ ਕਿਹਾ ਵੀ ਜਿੱਦਣ ਬਾਈ ਗੱਲਾਂ ਕਰ ਰਹੇ ਆ ਆਪਾਂ ਵੀ ਸੈਂਟਰ ਨਾਲ ਮੱਥਾ ਲਾਉਣਾ, ਤੇ ਪਰ ਜਿੱਦਣ ਵਕਤ ਬਣਿਆ ਉਦਣ ਲੱਤਾਂ ਨੇ ਭਾਰ ਨਹੀਂ ਝੱਲਣਾ, ਤੇ ਉਹਦੇ 'ਚ ਕੋਈ ਸ਼ੱਕ ਨਹੀਂ, ਉਹ ਤੁਸੀਂ ਵੀ ਜਾਣਦੇ ਆ ਵੀ ਫਿਰ ਭਾਰ ਨਹੀਂ ਝੱਲਿਆ ਤੇ ਫਿਰ ਮਤਲਬ ਕਿ ਗ੍ਰਿਫਤਾਰੀਆਂ ਹੋਈਆਂ। ਤੇ ਡਿਬਰੂਗੜ੍ਹ ਦੇ ਵਿੱਚ, ਅਸਾਮ ਦੇ ਵਿੱਚ, ਡਿਬਰੂਗੜ੍ਹ ਦੇ ਵਿੱਚ ਉਹ ਬੰਦੇ ਅੱਜ ਜੇਲ੍ਹਾਂ ਦੇ ਵਿੱਚ ਆ ਜਿਨ੍ਹਾਂ ਬੰਦਿਆਂ ਨੇ ਕਦੀ ਕੁੱਤੇ ਨੂੰ ਢੀਮ ਵੀ ਨਹੀਂ ਮਾਰੀ, ਬਾਜੇ ਕੇ ਮੰਤਰੀ ਵਾਲੇ ਵਰਗੇ ਵਿਚਾਰੇ, ਜਿਨ੍ਹਾਂ ਦਾ ਕੰਮ ਹੀ ਸੋਸ਼ਲ ਮੀਡੀਆ ਤੇ ਬੋਲ ਕੇ ਲੋਕਾਂ ਨੂੰ ਹਸਾਉਣਾ ਔਰ ਲੋਕਾਂ ਦਾ ਮਨੋਰੰਜਨ ਕਰਨਾ, ਤੇ ਔਰ ਉਹਨਾਂ ਦੇ ਪੇਜ, ਉਹਨਾਂ ਦੇ YouTube, ਉਹਨਾਂ ਦਾ Instagram ਚੱਲਦਾ ਸੀ, ਜਿਹਦੇ ਕਾਰਨ ਉਹਨਾਂ ਦੀ ਆਪਣਾ ਘਰ ਦੇ ਵੀ ਖਰਚੇ ਚੱਲਦੇ ਸੀ। ਉਹ ਬੱਚਾ ਚਲੋ ਮਹਾਰਾਜ ਸੁੱਖ ਰੱਖੇ, ਹੁਣ ਚੰਗੀ ਉਹਦਾ ਥੋੜਾ ਹੋਸ਼ ਸੰਭਾਲ ਗਿਆ ਹਨਾ, ਜਵਾਨ ਹੋ ਰਿਹਾ, ਅਰਦਾਸ ਕਰਦੇ ਮਹਾਰਾਜ ਚਲੋ ਲੰਮੀ ਉਮਰ ਬਖਸ਼ੇ। ਸਾਡਾ ਕਿਸੇ ਵੀ ਧੀ ਪੁੱਤ ਦੇ ਨਾਲ, ਕਿਸੇ ਭੈਣ ਭਰਾ ਦੇ ਨਾਲ ਕੋਈ ਵਿਰੋਧ ਨਹੀਂ ਹੁੰਦਾ।
ਗੱਲ ਇਹ ਆ ਵੀ ਜੇ ਅਸੀਂ ਗੁਰੂ ਨਾਨਕ ਦੇ ਘਰ ਦੇ ਕੂਕਰਾਂ ਤੇ ਕੂਕਣਾ ਸਾਡਾ ਫਰਜ਼ ਬਣਦਾ, ਤੇ ਅਕਾਲ ਤਖਤ ਸਾਹਿਬ ਦਾ ਪਹਿਲਾ ਲੀਡਰ ਜਿਹੜਾ ਚੁਣਿਆ ਸੀ ਗੁਰੂ ਹਰਗੋਬਿੰਦ ਸਾਹਿਬ ਨੇ, ਉਹ ਢਾਡੀ ਨੂੰ ਚੁਣਿਆ ਹੈ ਤੇ ਉਹਨੂੰ ਆਪਣੀ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨਾ ਉਹਦੀ ਜ਼ਿੰਮੇਵਾਰੀ ਬਣਦੀ ਸੀ। ਹੁਣ ਤੁਸੀਂ ਕਹਿਣਾ ਵੀ ਤੁਸੀਂ ਉਦੋਂ ਵੀ ਵਿਰੋਧ 'ਚ ਸੀ, ਤੁਸੀਂ ਅੱਜ ਵੀ ਵਿਰੋਧ 'ਚ ਸੀ। ਮੈਂ ਇਹ ਗੱਲ ਕਹਿਣਾ, ਵਿਰੋਧ ਅਸੀਂ ਉਸ ਚੀਜ਼ ਦਾ ਕਰਦੇ ਹਾਂ ਜਿਹੜੀ ਪੰਜਾਬ ਦਾ ਨਾਸ਼ ਕਰੂਗੀ, ਜਿਹੜੀ ਪੰਜਾਬ ਦਾ ਵਿਕਾਸ ਕਰੂਗੀ, ਪੰਜਾਬ ਦਾ ਭਲਾ ਕਰੂਗੀ, ਅਸੀਂ ਉਸ ਸੋਚ ਦੇ ਹੱਕ ਵਿੱਚ ਹਾਂ। ਤੇ ਸਾਰੇ ਆਪਾਂ ਜਾਣਦੇ ਹਾਂ ਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਖਾਲਸਾ ਵਹੀਰ ਤੁਰੀ ਤੇ ਖਾਲਸਾ ਵਹੀਰ ਦੇ ਵਿੱਚ ਲੱਖਾਂ ਲੋਕਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ, ਹਾਜ਼ਰੀਆਂ ਭਰੀਆਂ। ਉਹਨਾਂ ਲੋਕਾਂ ਨੂੰ ਇੱਕ ਭਰੋਸਾ ਸੀ, ਉਹਨਾਂ ਲੋਕਾਂ ਨੂੰ ਇੱਕ ਵਿਸ਼ਵਾਸ ਸੀ ਵੀ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਦੇ ਕਾਰਨ ਮਰਦੇ ਪਏ ਆ, ਜਿਹੜੇ ਸਾਡੇ ਨੌਜਵਾਨ ਅੱਜ ਗਲਤ ਰਸਤਿਆਂ ਤੇ ਤੁਰੇ ਆ, ਉਹ ਆਪਣੇ ਘਰ ਨੂੰ ਵਾਪਸੀ ਕਰਨਗੇ, ਯਾਨੀ ਕਿ ਉਹ ਅੰਮ੍ਰਿਤ ਛਕਣਗੇ ਤੇ ਨਸ਼ਾ ਤਿਆਗਣਗੇ। ਤੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਜਦੋਂ ਜੇਲ੍ਹ 'ਚ ਚਲੇ ਗਏ, ਉਹਨਾਂ ਦੇ ਜੇਲ੍ਹ ਜਾਣ ਤੋਂ ਬਾਅਦ ਉਹ ਖਾਲਸਾ ਵਹੀਰ ਉੱਥੇ ਦੀ ਉੱਥੇ ਰੁਕ ਗਈ। ਉਹ ਖਾਲਸਾ ਵਹੀਰ ਜਿਹੜੀ ਆ ਉਹ ਇੱਕ ਜੱਦੀ ਬਣਾ ਦਿੱਤੀ ਗਈ, ਯਾਨੀ ਕਿ ਇੱਕ ਬੰਦੇ ਦੇ ਮੋਢਿਆਂ ਤੇ ਭਾਰ ਪਾ ਦਿੱਤਾ ਗਿਆ ਵੀ ਹਾਂ ਵੀ ਉਹ ਬੰਦਾ ਲੈ ਕੇ ਖਾਲਸਾ ਵਹੀਰ ਤੁਰ ਸਕਦਾ, ਦੂਸਰਾ ਬੰਦਾ ਉਹ ਖਾਲਸਾ ਵਹੀਰ ਲੈ ਕੇ ਨਹੀਂ ਤੁਰ ਸਕਦਾ। ਮੈਂ ਨਹੀਂ ਇਹ ਗੱਲ ਕਹਿੰਦਾ ਵੀ ਉਹ ਸਾਡੇ ਵਰਗਿਆਂ ਨੂੰ ਲੈ ਕੇ ਤੁਰਨੇ ਚਾਹੀਦੇ ਸੀ, ਤੇ ਆਪ ਸਾਡੇ 'ਚ ਬਹੁਤ ਕਮੀਆਂ ਵਾ, ਬਹੁਤ ਗਲਤੀਆਂ ਅਸੀਂ ਕੀਤੀਆਂ, ਬਹੁਤ ਔਗਣਾਂ ਭਰੇ ਅਸੀਂ। ਲੇਕਿਨ ਕੀ ਗੱਲ, ਪੰਜਾਬ ਦੇ ਵਿੱਚ ਕੋਈ ਯੋਗ ਬੰਦਾ ਨਹੀਂ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਦੀਵਾ ਜਗਾਇਆ ਸੀ ਉਹ ਖਾਲਸਾ ਵਹੀਰ ਜਿਹੜੀ ਬੰਦ ਪਈ ਆ ਉਹਨੂੰ ਚਾਲੂ ਕਰ ਸਕੇ। ਸਾਡਾ ਤੇ ਨਿਸ਼ਾਨਾ ਇਹ ਸੀ ਵੀ ਅਸੀਂ ਲੋਕਾਂ ਨੂੰ ਅੰਮ੍ਰਿਤ ਛਕਾਉਣਾ, ਗੁਰੂ ਦੇ ਲੜ ਲਾਉਣਾ। ਸਾਡਾ ਇਹ ਨਿਸ਼ਾਨਾ ਤਾਂ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਇਹ ਜਥੇਬੰਦੀ ਦਾ ਵੀ ਆਪਾਂ ਕੁਰਸੀਆਂ ਹਾਸਲ ਕਰਨੀਆਂ, ਆਪਾਂ ਐਮਪੀ ਬਣਨਾ, ਆਪਾਂ ਇਲੈਕਸ਼ਨ ਲੜਨੀ। ਕਿ ਜੇ ਇਲੈਕਸ਼ਨ ਲੜਨਾ ਹੀ ਜਾਇਜ਼ ਆ ਜਾਂ ਇਲੈਕਸ਼ਨ ਲੜਨ ਦੇ ਨਾਲ ਹੀ ਸਾਡੇ ਅਧਿਕਾਰ ਸਾਨੂੰ ਮਿਲ ਸਕਦੇ ਆ, ਇਲੈਕਸ਼ਨ ਮਿਲਣ ਦੇ ਇਲੈਕਸ਼ਨ ਲੜਨ ਦੇ ਨਾਲ ਹੀ ਸਾਡੇ ਹੱਕ ਸਾਨੂੰ ਮਿਲ ਸਕਦੇ ਆ, ਤੇ ਫਿਰ ਭਾਈ ਮੈਂ ਤੁਹਾਨੂੰ ਇੱਕ ਬੇਨਤੀ ਕਰ ਦੇਣਾ ਚਾਹੁੰਦਾ, ਫਿਰ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਦਸ਼ਮੇਸ਼ ਪਾਰਟੀ ਨਾਮ ਵੀ ਮਿਲਦਾ ਪਿਆ ਵੀ ਤੁਹਾਡੀ ਪਾਰਟੀ ਦਾ ਨਾਂ ਦਸ਼ਮੇਸ਼ ਪਾਰਟੀ ਹੋਊਗਾ ਤੇ ਤੁਸੀਂ ਆਪਣੀ ਪਾਰਟੀ ਨੂੰ ਚਲਾ ਸਕਦੇ ਆ ਤੇ ਲਿਖਤੀ ਰੂਪ ਦੇ ਵਿੱਚ ਤੁਸੀਂ ਲਿਖਤੀ ਰੂਪ ਚ ਪੰਜਾਬ ਦੇ ਮੁੱਖ ਮੰਤਰੀ ਰਹੋਗੇ। ਫਿਰ ਜੇ ਇਲੈਕਸ਼ਨ ਲੜ ਕੇ ਹੀ ਸਾਡਾ ਭਲਾ ਹੋਣਾ ਸੀ ਤੇ ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਆਪਣੇ ਸੂਰਮੇ ਨਾਲ ਲੈ ਕੇ ਤੇ ਸੈਂਟਰ ਨਾਲ ਮੱਥਾ ਲਾਉਣ ਦੀ ਕੀ ਲੋੜ ਪਈ? ਛੇ ਲੱਖ ਆਰਮੀ ਜਦੋਂ ਚੜ੍ਹ ਕੇ ਆਈ, ਉਹ ਜਰਨੈਲਾਂ ਦਾ ਜਰਨੈਲ ਹਿੱਕ ਡਾਹ ਕੇ ਲੜਿਆ, ਨਾ ਕਿ ਉਹ ਕਿਸ ਕੁਰਸੀ ਨੂੰ ਪ੍ਰਵਾਨ ਕੀਤਾ। ਅੱਜ ਜਦੋਂ ਆਪਾਂ ਵੇਖਦੇ ਹਾਂ ਜਿਹੜੇ ਜਿਨ੍ਹਾਂ ਤੇ ਅਸੀਂ ਮਾਣ ਕਰਦੇ ਹਾਂ, ਜਿਨ੍ਹਾਂ ਤੇ ਸਾਨੂੰ ਫਖਰ ਹੋਣਾ ਚਾਹੀਦਾ, ਅੱਜ ਉਹ ਬੰਦੇ ਕੁਰਸੀਆਂ ਦੇ ਮਗਰ ਭੱਜਦੇ ਪਏ। ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ, ਤੁਸੀਂ ਵੀ ਐਮਪੀ ਬਣ ਗਏ ਤੇ ਅੱਜ ਤੁਹਾਡਾ ਸਾਰਾ ਟੱਬਰ ਜਿਹੜਾ ਉਹ ਕੁਰਸੀ ਦੀ ਲਾਲਸਾ ਦੇ ਮਗਰ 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 ਭੱਜਾ ਫਿਰਨ ਡਿਆ। ਤੇ ਅੱਜ ਤੁਸੀਂ ਜਿਹੜੇ ਸੰਵਿਧਾਨ ਨੂੰ ਮਾੜਾ ਕਹਿੰਦੇ ਸੀ, ਅੱਜ ਉਸੇ ਸੰਵਿਧਾਨ ਦੇ ਦਾਇਰੇ ਅੰਦਰ ਤੁਸੀਂ ਚੱਲਦੇ ਪਏ ਜੇ। ਉਸੇ ਸੰਵਿਧਾਨ ਦੀ ਤੁਸੀਂ ਸਹੁੰ ਚੁੱਕੀ, ਉਸੇ ਸੰਵਿਧਾਨ ਦੀ ਸਹੁੰ ਚੁੱਕ ਕੇ ਤੁਸੀਂ ਐਮਪੀ ਪਦ ਧਾਰਨ ਕੀਤਾ ਤੇ ਉਸੇ ਸੰਵਿਧਾਨ ਦੇ ਦਾਇਰੇ ਦੇ ਅੰਦਰ ਹੀ ਅੱਜ ਤੁਸੀਂ ਪਾਰਟੀ ਤਿਆਰ ਕਰਦੇ ਪਏ ਜੇ। ਤੇ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਬਿੱਲੀ ਥੈਲਿਓਂ ਬਾਹਰ ਆ ਚੁੱਕੀ ਆ। ਜਿਹੜਾ ਕੁਰਸੀ ਤੇ ਬਹਿ ਜਾਂਦਾ ਉਹ ਕਦੇ ਕਿਸੇ ਦਾ ਯਾਰ ਨਹੀਂ ਹੁੰਦਾ। ਬਹਾਦਰ ਸ਼ਾਹ ਨੇ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਕਿਹਾ ਸੀ ਵੀ ਤੁਸੀਂ ਇੱਕ ਵਾਰੀ ਮੈਨੂੰ ਤਖਤ ਦੇ ਮਾਲਕ ਬਣਾ ਦਿਓ, ਤਖਤ ਦਵਾ ਦਿਓ।